ਨਵੇਂ ਸਾਲ ਤੇ ਬਾਬਾ ਜੀ ਦੇ ਅੱਗੇ ਇਹੋ ਹੀ ਅਰਦਾਸ ਕਰੀਦੀ ਕਿ ਬਾਬਾ ਜੀ ਸਾਰਿਆਂ ਦੇ ਘਰ 'ਚ ਸੁੱਖ ਲੈ ਕੇ ਆਣਾ, ਕਦੇ ਵੀ ਕੋਈ ਇਨਸਾਨ ਇੱਥੇ ਦੁਖੀ ਨਾ ਰਵੇ, ਕਿਸੇ ਦੀ ਜ਼ਿੰਦਗੀ 'ਚ ਕੋਈ ਰੋਗ, ਬਿਮਾਰੀ, ਕਸ਼ਟ, ਕਿਸੇ ਵੀ ਤਰ੍ਹਾਂ ਦਾ ਦੁੱਖ ਨਾ ਰਵੇ, ਸਾਰੇ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ। ਭਲਾ ਮੰਗਿਆ ਕਰੋ ਸਾਰਿਆਂ ਦਾ। ਆਪਾਂ ਤਾਂ ਇਹੋ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰੀਦੀ ਹੈ ਕਿ ਬਾਬਾ ਜੀ ਕਦੇ ਵੀ ਕੋਈ ਇਨਸਾਨ ਦੁਖੀ ਨਾ ਰਵੇ ਇੱਥੇ। ਦੁੱਖ ਦਾ ਭਾਰਾ ਸਮਾਂ ਹੈ, ਸਭ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਮੁਸ਼ਕਲ ਹੈ, ਕੋਈ ਨਾ ਕੋਈ ਟੈਨਸ਼ਨ ਹੈ। ਆਪਾਂ ਨਹੀਂ ਕੁਝ ਕਰ ਸਕਦੇ ਕਿਸੇ ਲਈ, ਤਾਂ ਦੋ ਹੱਥ ਜੋੜ ਕੇ ਮਾਲਕ ਦੇ ਅੱਗੇ ਜਾ ਕੇ ਨਤਮਸਤਕ ਹੋ ਕੇ ਅਰਦਾਸ ਤਾਂ ਕਰ ਹੀ ਸਕਦੇ ਹਾਂ। ਮਾਲਕ ਨੂੰ ਇਹੋ ਹੀ ਕਿਹਾ ਕਰੋ ਕਿ ਮਾਲਕਾ ਸਾਰਿਆਂ ਦੇ ਘਰ 'ਚ ਖੁਸ਼ੀਆਂ ਲੈ ਕੇ ਆਈਂ, ਕਦੇ ਵੀ ਕੋਈ ਖੁਸ਼ੀਆਂ ਤੋਂ ਵਾਂਝਾ ਨਾ ਰਵੇ ਇੱਥੇ। ਕਿਸੇ ਦੀ ਜ਼ਿੰਦਗੀ 'ਚ ਇੰਨਾ ਦੁੱਖ ਨਾ ਹੋਵੇ ਕਿ ਕਦੀ ਇਕੱਲਾ ਬਹਿ ਕੇ ਰੋਂਦਾ ਹੋਵੇ। ਜਿਹੜੇ ਇਕੱਲੇ ਪੈ ਚੁੱਕੇ, ਬੇਸਹਾਰਿਆਂ ਦਾ ਸਹਾਰਾ ਬਣੀਂ ਮਾਲਕਾ। ਜਿਨ੍ਹਾਂ ਨੂੰ ਧੱਕੇ ਮਾਰ ਕੇ ਸਾਰੀ ਦੁਨੀਆ ਨੇ ਇਕੱਲਾ ਛੱਡਤਾ, ਉਹਨਾਂ ਦੀ ਬਾਂਹ ਫੜਨਾ ਬਾਬਾ ਜੀ। ਕਦੇ ਵੀ ਕੋਈ ਇੱਥੇ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰੇ। ਤੁਸੀਂ ਵੀ ਟੈਨਸ਼ਨ ਨਾ ਲਓ, ਹੁਣ ਫਿਕਰ ਨਹੀਂ ਕਰਨੀ। ਬਾਬਾ ਦੀਪ ਸਿੰਘ ਨੇ ਬਹੁਤ ਖੁਸ਼ੀਆਂ ਲੈ ਕੇ ਆਣੀਆਂ ਤੁਹਾਡੇ ਘਰ। ਤੁਹਾਡੀ ਜ਼ਿੰਦਗੀ 'ਚ ਇੰਨੇ ਸੁੱਖਾਂ ਦੇ ਖਜ਼ਾਨੇ ਭਰ ਦੇਣੇ ਬਾਬਾ ਦੀਪ ਸਿੰਘ ਨੇ, ਕੁਛ ਨਹੀਂ ਹੁੰਦਾ। ਜਿਹੜਾ ਮਾੜਾ ਸਮਾਂ ਸੀ, ਜਿਹੜਾ ਔਖੀ ਘੜੀ ਚੱਲਦੀ ਸੀ, ਉਹ ਆਪਣੇ ਆਪ ਨਿਕਲ ਜਾਣੀ ਹੁਣ। ਜੇ ਕਿਸੇ ਨੇ ਨਹੀਂ ਬਾਂਹ ਫੜੀ, ਕੋਈ ਗੱਲ ਨਹੀਂ। ਰਸਤੇ ਬੰਦ ਕੀਤੇ ਦੁਨੀਆ ਨੇ ਤੁਹਾਡੇ ਲਈ, ਪਰ ਬਾਬਾ ਜੀ ਨੇ ਐਸੇ ਰਸਤੇ ਖੋਲ੍ਹਣੇ ਹੁਣ ਕਿ ਦੁਨੀਆ ਵੀ ਵੇਖ ਕੇ ਹੈਰਾਨ ਹੋ ਜਾਏਗੀ। ਬੜੀ ਕਿਰਪਾ ਕਰਨੀ ਦੇਖਣਾ ਬਾਬਾ ਜੀ ਨੇ ਤੁਹਾਡੇ ਤੇ। ਦੁਖੀ ਨਹੀਂ ਹੋਣਾ ਕਦੇ, ਮਨ ਨਹੀਂ ਉਦਾਸ ਕਰਨਾ ਆਪਣਾ। ਬਾਬਾ ਦੀਪ ਸਿੰਘ ਨੇ ਸਾਰੇ ਰੁਕੇ ਕੰਮ ਚਲਾ ਦੇਣੇ ਆ। ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਨਾਲ ਤੇ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।